ਸ਼ੋਅ ਦੇ ਵਿੱਚ ਫਟਦੇ ਖਤਰੇ ਦੇ ਮੱਤੇ ਨਜ਼ਰ ਸਰਕਾਰ ਨੇ ਲਗਾਤਾਰ ਇੱਕ ਕਮਰ ਕਸੀ ਹੋਈ ਹੈ ਗੱਲ ਕੀਤੀ ਜਾਵੇ ਜਲੰਧਰ ਦੀ ਤਾਂ ਜਲੰਧਰ ਦੇ ਵਿੱਚ ਰਾਜ ਪਤਰੀ ਹਾਰਡ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਤਾਂ ਸਿੱਕੇ ਇਸ ਦੇ ਕਮਾਂ ਮੰਤਰੀ ਅਮਨ अरोड़ा ਨੂੰ ਸੌਂਪੀ ਗਈ ਹੈ ਇਸ ਕੰਟਰੋਲ ਰੂਮ ਦੇ ਰਾਹੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਨਿਗਰਾਨੀ ਲਗਾਤਾਰ ਕੀਤੀ ਜਾ ਰਹੀ ਹੈ ਸਰਕਾਰ ਨੇ ਲੋਕਾਂ ਦੀ ਸਹੂਲਤ ਦੇ ਲਈ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ ਦੱਸਦੀ ਹੈ ਕਿ ਇਸ ਪਰ 1812240064 ਨੰਬਰ ਹੈ ਹੈਲਪਲਾਈਨ ਨੰਬਰ ਜੋ ਕਿ ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਜਿਸ ਦੇ ਕੇ ਪ੍ਰਭਾਵਿਤ ਲੋਕ 24 ਘੰਟੇ ਸੰਪਰਕ ਕਰ ਸਕਦੇ ਨੇ ਤੇ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੁਰੱਖਿਆ ਰਾਹਤ ਅਤੇ ਸਹਾਇਤਾ ਦੇ ਲਈ ਪੂਰੀ ਤਿਆਰੀ ਕੀਤੇ ਗਈ ਹੈ ਤੇ ਕੋਈ ਵੀ ਕਮੀ ਨਹੀਂ ਛੱਟੇ ਜਾਵੇਗੀ ਤਾਂ ਦੱਸਦੀ ਹੈ ਰਾਹਤ ਟੀਮਾਂ ਨੂੰ ਵੀ ਜ਼ਮੀਨੀ ਪੱਧਰ ਤੇ ਤਨਖ ਕੀਤਾ ਗਿਆ ਅਤੇ ਲਗਾਤਾਰ ਕੀ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਤਾਂ ਹੈਲਪਲਾਈਨ ਨੰਬਰ ਸਰਕਾਰ ਦੇ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਜਾਰੀ ਕੀਤਾ ਗਿਆ ਹੈ ਜਿਸ ਦੇ ਉੱਤੇ ਪ੍ਰਭਾਵਿਤ ਲੋਕ 24 ਘੰਟੇ ਸੰਪਰਕ ਕਰ ਸਕਦੇ ਹਨ